ਸਾਹਮਣੇ ਹੈ ਜੀ ਮਾਤਾ ਮਨਸਾ ਦੇਵੀ ਜੀ ਮੰਦਿਰ ਪੰਚਕੂਲਾ। ਦੇਖੀਏ, ਇੱਥੋਂ ਲਾਈਨਾਂ ਲੱਗ ਰਹੀਆਂ ਨੇ ਜੀ ਤੇ ਸਾਹਮਣੇ ਮਾਤਾ ਦੇ ਭਗਤ ਪਿਆਰੇ ਚੱਲ ਰਹੇ ਨੇ ਲਾਈਨਾਂ 'ਚ। ਮਾਤਾ ਮਨਸਾ ਦੇਵੀ ਮੰਦਿਰ ਦੇ ਉੱਪਰ ਜੀ ਮੱਥਾ ਟੇਕ ਰਹੇ ਸੀ। ਹੁਣ ਪ੍ਰੋਗਰਾਮ ਤੇ ਆਏ ਹੋਏ ਸੀਗੇ ਤੇ ਸੋਚਿਆ ਚਲੋ ਮਾਤਾ ਜੀ ਦਾ ਮੰਦਿਰ ਲਵੇ ਸੀਗਾ ਤੇ ਚਲੋ ਮੱਥਾ ਟੇਕ ਲੈਂਦੇ ਆਂਗੇ। ਤੇ ਹੁਣ ਟੇਕ ਦਿਆਂਗੇ ਮੱਥਾ, ਚਲੋ ਤੁਹਾਨੂੰ ਵੀ ਕਰਾਉਣੇ ਆਂਗੇ ਦਰਸ਼ਨ। ਜੇ ਅੰਦਰ ਅਲਾਉਡ ਹੋਇਆ ਤਾਂ ਦਰਸ਼ਨ ਜ਼ਰੂਰ ਕਰਾਵਾਂਗੇ, ਜੇ ਅੰਦਰ ਨਾ ਅਲਾਉਡ ਹੋਇਆ ਫਿਰ ਦਰਸ਼ਨ ਨਹੀਂ ਹੋਣੇ ਹੈਗੇ। ਸਾਹਮਣੇ ਮੰਦਿਰ ਹੈ ਜੀ ਤੇ ਅੰਦਰ ਫੋਟੋ ਖਿੱਚਣੀ ਮਨਾ ਕਰੀ ਹੋਈ ਹੈਗੀ। ਇੱਥੋਂ ਹੀ ਦਰਸ਼ਨ ਕਰ ਲਓ ਤੁਸੀਂ ਭਾਈ ਸਾਰੇ।
ਪੀਪਲ ਕੇ ਵ੍ਰਿਕਸ਼ ਕੇ ਗਿਰਨੇ।
ਤੇ ਹੁਣ ਆਪਾਂ ਇੱਧਰ ਮੱਥਾ ਟੇਕਦੇ ਹਾਂ ਜੀ ਉੱਪਰ ਚੱਲ ਕੇ। ਹੁਣ ਅਸੀਂ ਬਾਹਰੇ ਆ ਕੇ ਮੱਥਾ ਟੇਕ ਕੇ, ਕਿਉਂਕਿ ਅੰਦਰ ਜਿਹੜਾ ਕੈਮਰਾ ਚਲਾਉਣਾ ਅਲਾਉਡ ਨਹੀਂ ਸੀਗਾ, ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ। ਤੇ ਬਾਕੀ ਹੁਣ ਚੱਲਦੇ ਆਂਗੇ, ਦੇਖਦੇ ਆਂਗੇ, ਕਰਦੇ ਆਂਗੇ ਕੰਮ ਕਾਰ ਜਿਹੜੇ ਹੈਗੇ ਨੇ। ਹੁਣ ਵੀਡੀਓ ਬਣਾਉਣੇ ਆ ਜਾ ਕੇ ਉੱਥੇ ਵਿਆਹ ਵਾਲਿਆਂ ਦੇ ਘਰੇ, ਕਿਉਂਕਿ ਵਿਆਹ ਵਾਲਿਆਂ ਦਾ ਘਰ ਲਵੀ ਸੀਗਾ, ਉਹਦੇ ਕਰਕੇ ਅਸੀਂ ਆ ਗਏ ਸੀ ਇੱਧਰ ਨੂੰ। ਸੰਗਤਾਂ ਦੇ ਬੈਠਣ ਵਾਸਤੇ ਵੀ ਆ ਬਹੁਤ ਵਧੀਆ ਚੀਜ਼ ਹੈਗੀ ਜਿਹੜੀ ਬਣੀ ਹੋਈ ਹੈਗੀ। ਦੇਖੋ ਇੱਧਰ ਪਾਰਕ ਬੜੇ ਵਧੀਆ ਬਣਾਏ ਹੋਏ ਨੇਗੇ। ਹਾਂ, ਇੱਧਰ ਪਟਿਆਲਾ ਮੰਦਿਰ ਬਣਿਆ ਹੋਇਆ ਜੀ ਸਾਹਮਣੇ ਤੇ ਇੱਧਰ ਭੰਡਾਰਾ ਲਿਖਿਆ ਹੋਇਆ ਹੈਗਾ ਤੇ ਇੱਧਰ ਪਟਿਆਲਾ ਮੰਦਿਰ ਹੈ ਜੀ। ਅੱਜ ਦੇਖਦੇ ਆ, ਕਰਦੇ ਆ ਦਰਸ਼ਨ, ਤੁਹਾਨੂੰ ਵੀ ਕਰਾਉਂਦੇ ਆ। ਬਹੁਤ ਵਧੀਆ ਜਿਹੜੀ ਜਗ੍ਹਾ, ਖੁੱਲ੍ਹੀ ਡੁੱਲੀ ਜਗ੍ਹਾ ਬਣੀ ਹੋਈ ਹੈਗੀ। ਕਿੰਨਾ ਵਧੀਆ ਦਰਖਤ ਆ, ਪਿੱਪਲੀ ਬਰੋਟੀ ਸ਼ਾਇਦ। ਇਹ ਮੰਦਿਰ ਜਿਹੜਾ ਪਟਿਆਲਾ ਮੰਦਿਰ ਦੇ ਨਾਮ ਤੇ ਮਸ਼ਹੂਰ ਹੈ ਜੀ। ਪਟਿਆਲੇ ਵਾਲੇ ਮਹਾਰਾਜਾ ਜੀ ਸ਼ਾਇਦ ਉਹਨਾਂ ਨਾਲ ਸੰਬੰਧਿਤ ਹੈਗਾ ਇਹ। ਦੇਖੋ ਇੱਧਰ ਅ, ਸਾਹਮਣੇ ਬੜੀਆਂ ਵਧੀਆ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ। ਆਹ ਮੰਦਿਰ ਦੇ ਵਿੱਚ ਮਾਤਾ ਦੇ ਦੁਕਾਨਾਂ ਬਹੁਤ ਵਧੀਆ ਲੱਗੀਆਂ ਹੋਈਆਂ ਨੇਗੀਆਂ, ਪ੍ਰਸ਼ਾਦ ਦੀਆਂ ਵੀ, ਜਾਂ ਤੁਹਾਨੂੰ ਹੋਰ ਵੀ ਕੋਈ ਸਮੱਗਰੀ ਲੈਣੀ ਹੈਗੀ, ਅ, ਕੋਈ ਸ਼ੋਪਿੰਗ ਕਰਨੀ ਆ ਤਾਂ ਦੁਕਾਨਾਂ ਦੇਖੋ ਤੁਸੀਂ ਸਾਰੇ ਲੱਗੀਆਂ ਹੋਈਆਂ ਨੇਗੀਆਂ। ਤੁਸੀਂ ਕੋਈ ਵੀ ਸ਼ੋਪਿੰਗ ਵੀ ਕਰਨੀ ਆ, ਚਾਹੇ ਕੁਛ ਵੀ, ਤਾਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋਗੇ। ਬਹੁਤ ਵਧੀਆ ਬਾਜ਼ਾਰ ਬਣਿਆ ਹੋਇਆ। ਹਰਜੀਤ ਸਾਨੂੰ ਡਰਾ ਰਿਹਾ ਹੈਗਾ। ਹਰਜੀਤ, ਹਾਂ ਹਰਜੀਤ, ਤੂੰ ਸਾਨੂੰ ਡਰਾ ਕਾਹਤੋਂ ਰਿਹਾ ਹੈਗਾ? ਹਰਜੀਤ ਸਾਨੂੰ ਡਰਾ ਰਿਹਾ ਹੈਗਾ ਭੂਤਾਂ ਦੀਆਂ ਗੱਲਾਂ ਕਰ ਕਰਕੇ ਮਾਤਾ ਦੇ ਮੰਦਿਰ ਦੇ ਉੱਤੇ। ਤੇ ਹੁਣ ਪਤਾ ਨਹੀਂ ਕੀ ਕਰੀ ਜਾਂਦਾ ਇਹ। ਇਹ ਕਹਿੰਦਾ ਹਾਨੇ ਕਹਿੰਦਾ ਚਲੋ ਛੱਡੋ, ਵੈਸੇ ਮੈਂ ਤਾਂ ਡਰ ਗਿਆ। ਤੇ ਹੁਣ ਜਾ ਕੇ ਬਸ ਦੇਖਦੇ ਆਂਗੇ, ਕੰਮਕਾਰ ਕਰਦੇ ਆਂਗੇ। ਹੁਣ ਜਾ ਕੇ ਕੰਮ ਵੀ ਕਰਨਾ ਉੱਥੇ ਕਿਤੇ ਨੇਰਾ ਪੂਰਾ ਭੂਤਾਂ ਦੀਆਂ ਗੱਲਾਂ ਤੇ ਲਾ ਕੇ ਰੱਖਿਆ ਸਾਨੂੰ।
ਤੇ ਬਹੁਤ ਵਧੀਆ ਬਾਜ਼ਾਰ ਆ, ਬਹੁਤ ਵਧੀਆ ਮੱਥਾ ਟੇਕਿਆ ਸਾਡਾ ਤੇ ਬੜੇ ਵਧੀਆ ਦਰਸ਼ਨ ਹੋਏ ਮਾਤਾ ਦੇ। ਤੇ ਬਾਕੀ ਹੁਣ ਚੱਲਦੇ ਆਂਗੇ ਵਿਆਹ ਵਾਲਿਆਂ ਦੇ ਘਰੇ। ਚਲੋ ਅੱਜ ਇੱਥੇ ਆਉਣਾ ਵੀ ਸਫਲ ਹੋ ਗਿਆ ਕਿਉਂਕਿ ਵਧੀਆ ਦਰਸ਼ਨ ਕਰ ਲਏ ਆਪਾਂ ਨੇ।